ਫਲਾਈਓਵਰ ਦੇ ਸਰਵਿਸ ਰੋਡ ਦੀ ਮੂੰਹ ਬੋਲਦੀ ਤਸਵੀਰ। ਰਾਮਪੁਰਾ ਸ਼ਹਿਰ ਨੈਸ਼ਨਲ ਹਾਈਵੇ ਤੇ ਬਣੇ ਫਲਾਈਓਵਰ ਸਰਵਿਸ ਰੋਡ ਤੇ ਖੜੇ ਗੰਦੇ ਪਾਣੀ ਦੀਆਂ ਤਸਵੀਰਾਂ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਵੱਲੋਂ ਕੀਤੇ ਗਏ ਸ਼ਹਿਰ ਦੇ ਵਿਕਾਸ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਹਨ, ਜਿੱਥੇ ਕਿ ਸ਼ਹਿਰ ਵਾਸੀਆਂ ਦਾ ਆਮ ਹੀ ਆਉਣਾ ਜਾਣਾ ਰਹਿੰਦਾ ਹੈ। ਕਈ ਵਾਰ ਸਰਵਿਸ ਰੋਡ ਤੇ ਖੜੇ ਪਾਣੀ ਨਾਲ ਆ ਰਹੀਆਂ ਮੁਸ਼ਕਲਾਂ ਨੂੰ ਹਲਕਾ ਵਿਧਾਇਕ ਸਿੱਧੂ ਦੇ ਧਿਆਨ ਵਿੱਚ ਲਿਆਂਦਿਆ ਗਿਆ, ਪਰ ਤੁਹਾਡਾ ਕਿਹਾ ਸਿਰ ਮੱਥੇ, ਪਰ ਨਾਲਾ ਉੱਥੇ ਦਾ ਉੱਥੇ। ਦੱਸ ਦਿੱਤਾ ਜਾਵੇ ਕਿ ਸਰਵਿਸ ਰੋਡ ਤੇ ਖੜੇ ਪਾਣੀ ਕਾਰਨ ਅਨੇਕਾਂ ਹੀ ਵਹੀਕਲ ਪਲਟ ਚੁੱਕੇ ਹਨ, ਪਰ ਸਰਕਾਰ ਅਤੇ ਪ੍ਰਸ਼ਾਸਨ ਕਿਸੇ ਵੱਡੇ ਹਾਦਸੇ ਦੀ ਉਡੀਕ ਕਰ ਰਿਹਾ ਹੈ। ਇਸ ਮੌਕੇ ਆਰ ਐਸ ਜੇਠੀ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੋਂ ਮੰਗ ਕੀਤੀ ਕਿ ਸ਼ਹਿਰ ਰਾਮਪੁਰਾ ਵਿਖੇ ਫਲਾਈਓਵਰ ਦੇ ਸਰਵਿਸ ਰੋਡ ਤੇ ਪਾਣੀ ਦੀ ਸਮੱਸਿਆ ਦਾ ਜਲਦੀ ਹੱਲ ਕੀਤਾ ਜਾਵੇ।
ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਇਸ ਵੀਡੀਓ ਨੂੰ ਤੁਸੀਂ ਕਮ ਸੇ ਕਮ ਇਸ ਨਰਕ ਤੋਂ ਤੁਸੀਂ ਨਿਜਾਤ ਦਿਵਾਉਣਾ ਚਾਹੁੰਦੇ ਹੋ ਦਿਲੋਂ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੱਕ ਪਹੁੰਚਦੀ ਕਰੋ, ਤਾਂ ਕਿ ਸਾਡੇ ਮੁੱਖ ਮੰਤਰੀ ਜੀ ਨੂੰ ਪਤਾ ਲੱਗੇ ਵੀ ਸਾਡੇ ਐਮਐਲਏ ਕਿੰਨਾ ਕੁ ਆਪਦੇ ਹਲਕੇ ਵਿੱਚ ਕੰਮ ਕਰ ਰਹੇ ਆ। ਸੋ ਮੈਂ ਕਾਰ ਵਾਲੇ ਵੀਰਾਂ ਨੂੰ ਵੀ ਬੇਨਤੀ ਕਰੂੰਗਾ, ਦੇਖੋ ਆਪਾਂ ਟੋਲ ਦਾ ਇਹਨਾਂ ਨੂੰ ਡੇਢ ਸੌ ਰੁਪਈਆ ਦਿੰਨੇ ਆ ਅਪ ਡਾਊਨ ਦਾ, ਠੀਕ ਹੈ ਜੀ। ਉਹ ਹੋਰ ਕੁਝ ਨਹੀਂ ਕਰ ਸਕਦੇ ਤਾਂ ਟੋਲ ਪਲਾਜ਼ਾ ਤੇ ਜਾ ਕੇ ਇਹਨਾਂ ਦੀ ਕੰਪਲੇਂਟ ਬੁੱਕ ਵਿੱਚ ਇਹ ਕੰਪਲੇਂਟ ਦਰਜ ਜ਼ਰੂਰ ਕਰਾਉਣ, ਤਾਂ ਕਿ ਇਹ ਜਿਹੜਾ ਨਰਕ ਤੋਂ ਸਾਨੂੰ ਨਿਜਾਤ ਮਿਲ ਸਕੇ।
ਧਿਆਨ ਨਾਲ, ਧਿਆਨ ਨਾਲ।
ਸੋ ਇੰਨਾ ਕਹਿੰਦਾ ਹੋਇਆ ਵੀਰੋ, ਫੇਰ ਤੁਹਾਨੂੰ ਬੇਨਤੀ ਕਰਦਾ, ਇਹਨੂੰ ਇੰਨਾ ਕੁ ਸ਼ੇਅਰ ਕਰਕੇ ਤੁਸੀਂ ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਤੱਕ ਇਹ ਪਹੁੰਚਦੀ ਕਰੋ।
ਉਹ ਵਿਚਾਰਾ ਉਹ
ਧੰਨਵਾਦ ਜੀ।